Number one wholesaler of Punjab, ਪੰਡਤਾਂ ਦੀ ਹੱਟੀ ਵਾਲੇ। ਠੀਕ ਹੈ ਜੀ, ਫਾਇਦੇ ਕਰਨੇ ਆ ਭੈਣਾਂ ਦੇ ਦਿਲੋਂ ਕਰਨੇ ਆ, ਫੋਕੀਆਂ ਫੜਾਂ ਨਹੀਂ ਮਾਰਨੀਆਂ। ਆ ਲਓ ਜੀ, ਚਾਰ ਸੌ ਪੱਚੀ ਰੁਪਏ ਦੇ ਵਿੱਚ ਕੈਮਰਿਕ ਕਾਟਨ ਸੂਟ ਤੇ ਟੋਨ ਟੂ ਟੋਨ ਤਿੰਨ ਸੌ ਪੱਚੀ। ਡਿਜ਼ਾਈਨ ਬਥੇਰੇ ਆ, ਡਿਜ਼ਾਈਨਾਂ ਦੀ ਲਾਈਨ ਲਾ ਦਾਂਗੇ ਲਾਈਨ। ਮੈਂ ਕਹਿੰਦਾ ਜੀ ਰਜਾ ਦਿਆਂਗੇ ਰਜਾ। ਆਈਟਮਾਂ ਹੀ ਇੰਨੀਆਂ ਜ਼ਿਆਦੇ ਆ ਵੀ ਕੀ ਦਿਖਾਈਏ ਕੀ ਛੱਡੀਏ, ਸਮਝ ਨਹੀਂ ਆਉਂਦਾ। ਠੀਕ ਹੈ, ਆਨਲਾਈਨ ਆਰਡਰ ਕਿੱਥੋਂ ਲਈਏ ਜੀ, ਸਮਝ ਨਹੀਂ ਆਉਂਦੀ ਗੱਲ। ਦੁਕਾਨ ਤੇ ਮੇਲਾ ਲੱਗਿਆ ਪਿਆ ਗਾ। ਠੀਕ ਹੈ, ਬੜੇ ਕਮੈਂਟ ਬੜੇ ਮੈਸੇਜ ਹੁੰਦੇ ਵੀ ਸ਼ਿਪਿੰਗ ਵੱਧ ਆ, ਇਹ ਆ ਉਹ ਆ, ਫਲਾਣਾ ਢਿਮਕਾ। ਦੇਖੋ ਜੀ, ਜਿਹੜੀਆਂ ਆਈਟਮਾਂ ਰਿਟੇਲ 'ਚ ਵੇਚਦੇ ਆ, ਜਿਹ 'ਚੋਂ ਸੌ ਰੁਪਏ ਤੁਹਾਡੇ ਮਗਰ ਕਮਾਉਣੇ ਆ, ਸ਼ਿਪਿੰਗ ਫ੍ਰੀ ਕਰ ਦਿੰਦੇ ਉਹਨਾਂ ਦੀ। ਵੀ ਚਲੋ ਜੇ ਸੱਠ ਰੁਪਏ ਸ਼ਿਪਿੰਗ ਪੈ ਗਈ ਤਾਂ ਚਾਲੀ ਰੁਪਏ ਕਮਾ ਲਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੀਆਂ ਆਈਟਮਾਂ ਅਸੀਂ ਹੋਲਸੇਲ 'ਚ ਵੇਚਦੇ ਆ, ਉਹਦੀ ਸ਼ਿਪਿੰਗ ਤਾਂ ਅਸੀਂ ਲਵਾਂਗੇ ਜੀ। ਫਿਰ ਜਾਂ ਤਾਂ ਇਹ ਆਨਲਾਈਨ ਆਰਡਰ ਬੰਦ ਕਰ ਦਿੰਦੇ ਆ ਜਾਂ ਫਿਰ ਸ਼ਿਪਿੰਗ ਦੇਣੀ ਪਊਗੀ ਜੀ। ਰਿਟੇਲ ਦੀਆਂ ਸਾਰੀਆਂ ਆਈਟਮਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਆ। ਹੋਲਸੇਲ 'ਚ ਕੱਪੜਾ ਲੈਣਾਗਾ ਜਿੰਨਾ ਮਰਜ਼ੀ ਲੈ ਲਓ, ਆਨਲਾਈਨ ਮੰਗਾਉਣਾ ਆਨਲਾਈਨ ਮੰਗਾਓ, ਦੁਕਾਨ ਤੇ ਲੈਣਾ ਦੁਕਾਨ ਤੇ ਲਓ। ਪਹਿਲੀ ਗੱਲ ਅਸੀਂ ਪ੍ਰੈਫਰ ਕਰਦੇ ਹਾਂ ਦੁਕਾਨ ਤੇ ਲੈ ਲਓ। ਠੀਕ ਹੈ ਜੀ, ਸ਼ਿਪਿੰਗ ਦੇ ਚੱਕਰ 'ਚ ਨਾ ਪਾਓ। ਰੇਟ ਮਿੱਠੇ ਲਾਵਾਂਗੇ, ਮੁਫਤ ਰੇਟ ਦੇਵਾਂਗੇ, ਮੁਫਤ ਫ੍ਰੀ ਦੇ ਰੇਟ ਤਿੰਨ ਸੌ ਪੱਚੀ ਰੁਪਏ ਦੇ ਵਿੱਚ tone to tone pure cambric ਚਾਰ ਸੌ ਪੱਚੀ, ਮੁਫਤ ਰੇਟ ਆ, ਫ੍ਰੀ ਦੇ ਰੇਟ ਆ ਦੁਕਾਨ।